ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਹਾਂਜੀ ਦੋਸਤੋ, ਅੱਜ ਆਪਣਾ ਟੌਪਿਕ ਥੋੜਾ ਜਿਹਾ ਅਲੱਗ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਹਸਬੈਂਡ ਤੇ ਵਾਈਫ ਦੀਆਂ ਲੜਾਈਆਂ ਦਾ ਕਾਰਨ, ਕਿ ਹਰ ਰੋਜ਼ ਤਲਾਕ ਵੀ ਹੁੰਦੇ ਨੇ, ਲੜਾਈਆਂ ਵੀ ਹੁੰਦੀਆਂ ਨੇ। ਤਾਂ ਇੱਕ ਡਾਟਾ ਜਿਹੜਾ ਆਪਾਂ ਆਮ ਤੁਰਦੇ ਫਿਰਦੇ ਰਹਿੰਦੇ ਆ, ਸ਼ਾਇਦ ਮੈਂ ਵੀ ਗਲਤ ਹੋ ਸਕਦਾ ਜਾਂ ਸਹੀ ਹੋ ਸਕਦਾ, ਪਰ ਜਿਹੜਾ ਡਾਟਾ ਕੱਢਦੇ ਆ ਉਹਦੇ ਵਿੱਚੋਂ ਦਸ ਦੇ ਵਿੱਚੋਂ ਸੱਤ ਪਤਨੀਆਂ ਦੀਆਂ ਗਲਤੀਆਂ ਨਿਕਲਦੀਆਂ ਨੇ। ਇਹ ਰੇਸ਼ੋ ਆ ਦਸ ਦੇ ਵਿੱਚੋਂ ਸੱਤ ਕਿ ਪਤਨੀਆਂ ਦੇ ਗਲਤੀਆਂ ਨਿਕਲਦੀਆਂ ਨੇ। ਸੱਤਰ ਪਰਸੈਂਟ ਪਤਨੀਆਂ ਦੀਆਂ ਗਲਤੀਆਂ, ਤੀਹ ਪਰਸੈਂਟ ਚਾਂਸ ਨੇ ਹਸਬੈਂਡ ਦੇ। ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਬੰਦਾ ਸੋਸ਼ਲ ਮੀਡੀਆ ਚਲਾਉਂਦਾ, ਪਰ ਇਹ ਸੋਸ਼ਲ ਮੀਡੀਆ ਤੋਂ ਗਲਤ ਤਰੀਕੇ ਨਾਲ ਜਦੋਂ ਆਪਾਂ ਕੋਈ ਵੀ ਸੋਸ਼ਲ ਮੀਡੀਆ ਚਲਾਉਂਦੇ ਹਾਂ ਤਾਂ ਗਲਤ ਤਰੀਕੇ ਦੇ ਨਾਲ ਆਪਾਂ ਇਸ ਦੇ ਵਿੱਚ ਫਸ ਵੀ ਜਾਂਦੇ ਹਾਂ, ਜਿਸ ਕਾਰਨ ਫਿਰ ਤਲਾਕ ਵੀ ਹੁੰਦੇ ਨੇ, ਹਸਬੈਂਡ ਵਾਈਫ ਦੀ ਹਮੇਸ਼ਾ ਲੜਾਈ ਵੀ ਰਹਿੰਦੀ ਹੈ। ਉਹਦੇ ਵਿੱਚ ਮੈਂ ਮੇਨ ਕਾਰਨ ਪਤਨੀਆਂ ਦਾ ਕਹੂੰਗਾ ਕਿ ਸੱਤਰ ਪਰਸੈਂਟ ਇਹ ਨੇ, ਕਿਉਂਕਿ ਜੋ ਆਮ ਡਾਟੇ ਨਿਕਲਦੇ ਨੇ, ਤੁਸੀਂ ਨਿਊਜ਼ਾਂ ਦੇ ਵਿੱਚ ਵੀ ਵੇਖਦੇ ਹੋਵੋਗੇ ਕਿ ਹਸਬੈਂਡ ਨੇ ਆਪਣੀ ਪਤਨੀ ਨੂੰ ਗੋਲੀ ਮਾਰ ਦਿੱਤੀ, ਉਹਦਾ ਕਾਰਨ ਵੀ ਨਾਲ ਦੱਸਦੇ ਨੇ ਹਨਾ, ਕਿ ਇੱਕ ਹਸਬੈਂਡ ਨੇ ਆਪਣੀ ਵਾਈਫ ਨੂੰ ਫਲਾਨੇ ਥਾਂ ਤੋਂ ਵੇਖਿਆ, ਤਾਂ ਉਹ ਖੁਦ ਆਪਣੇ ਕੋਲ ਸਾਰਾ ਰਿਕਾਰਡ ਰੱਖਦਾ ਕਿ ਗਲਤੀ ਕਿਸ ਗੱਲ ਦੀ ਹੈ। ਸਾਲ ਹੋ ਗਿਆ, ਦੋ ਸਾਲ ਹੋ ਗਿਆ, ਤਿੰਨ ਸਾਲ ਹੋ ਗਏ, ਇਸ ਤਰ੍ਹਾਂ ਦੇ ਕੇਸ ਪਏ ਨੇ ਕਿ ਸਾਰੀ ਲਾਈਫ ਅੱਗੇ ਸਾਰੀ ਖਰਾਬ ਹੋ ਜਾਂਦੀ ਹੈ। ਤੇ ਥੋੜਾ ਮੋਟਾ ਪਤਨੀਆਂ ਨੂੰ ਸੋਚਣਾ ਚਾਹੀਦਾ ਹੁੰਦਾ ਕਿ ਜਿਸ ਨਾਲ ਤੁਸੀਂ ਵਿਆਹ ਦੇ ਵਿੱਚ ਬੰਝ ਚੁੱਕੇ ਹੋ, ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ ਨੇ ਜਾਂ ਆਪਦੇ ਆਨੰਦ ਕਾਰਜ ਕਰਾਏ ਨੇ, ਕਿ ਤੁਸੀਂ ਇੱਕ ਛੋਟੀ ਜਿਹੀ ਗਲਤੀ ਕਾਰਨ ਸਾਰੀ ਲਾਈਫ ਖਰਾਬ ਕਰਨ ਤੱਕ ਚਲੇ ਜਾਂਦੇ ਹੋ, ਕਿ ਉਹ ਉਹਨਾਂ ਤੇ, ਉਸ ਮੁੰਡੇ ਤੇ ਕੀ ਬੀਤਦੀ ਹੋਊ ਜਾਂ ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੋਊ, ਜੋ ਇਨਸਲਟ ਹੋਣੀ ਹੈ ਉਹ ਅਲੱਗ ਰਹਿ ਗਈ। ਕਿ ਸੋਸ਼ਲ ਮੀਡੀਆ ਦੇ ਹੀ ਹਰ ਹਰ ਬੰਦਾ ਸੋਸ਼ਲ ਮੀਡੀਆ ਚਲਾਉਂਦਾ, ਪਰ ਉਸ ਦਾ ਸਹੀ ਢੰਗ ਨਾਲ ਯੂਜ਼ ਕੀਤਾ ਜਾਂਦਾ ਹੁੰਦਾ। ਜਦੋਂ ਗਲਤ ਯੂਜ਼ ਕੀਤਾ ਜਾਂਦਾ ਉਦੋਂ ਫਿਰ ਗਲਤੀਆਂ ਵੀ ਹਮੇਸ਼ਾ ਹੋਣ ਲੱਗ ਜਾਂਦੀਆਂ ਨੇ। ਵਿੱਚ ਮੇਨ ਕਾਰਨ ਇੱਕ ਇਹ ਵੀ ਹੈ, ਚਾਹੇ ਹਸਬੈਂਡ ਆ ਚਾਹੇ ਵਾਈਫ ਹੈ, ਜੋ ਆਪਾਂ ਫੋਨ ਚਲਾਉਂਦੇ ਆ ਉਹਦਾ ਉਹ ਪਾਸਵਰਡ ਹਮੇਸ਼ਾ ਚੇਂਜ ਕਰਦੇ ਰਹਿੰਦੇ ਨੇ ਜਦੋਂ ਇੱਕ ਦੂਜੇ ਨੂੰ ਪਤਾ ਲੱਗ ਜੇ। ਇੱਥੇ ਮੈਂ ਦੋਨਾਂ ਦੀਆਂ ਗੱਲਾਂ ਕਰੂੰਗਾ ਕਿ ਉਹਨਾਂ ਨੂੰ ਪਾਸਵਰਡ ਕਦੇ ਨਹੀਂ ਚੇਂਜ ਕਰਨਾ ਚਾਹੀਦਾ। ਇੱਕ ਦੂਜੇ ਦਾ ਪਾਸਵਰਡ ਫੋਨ ਦਾ ਦੋਨਾਂ ਨੂੰ ਪਤਾ ਹੋਣਾ ਚਾਹੀਦਾ।
ਜਦੋਂ ਕਿਤੇ ਜਾਂ ਹਸਬੈਂਡ ਜਾਂ ਵਾਈਫ ਇੱਕ ਦੂਜੇ ਤੋਂ ਇੱਕ ਦੂਜੇ ਦਾ ਫੋਨ ਵੈਸੇ ਨਾਰਮਲ ਮੰਗਦੇ ਨੇ, ਤਾਂ ਉਹ ਪਹਿਲਾਂ ਹਿਚਕਚਾਉਣ ਲੱਗ ਜਾਂਦੇ ਨੇ ਜਾਂ ਲੜਾਈ ਦਾ ਕਾਰਨ ਬਣਾ ਲੈਂਦੇ ਨੇ ਕਿ ਮੇਰਾ ਫੋਨ ਤੂੰ ਕਰਨਾ ਕੀ ਆ। ਜਾਂ ਅਗਰ ਭੱਜ ਕੇ ਹਸਬੈਂਡ ਜਾਂ ਵਾਈਫ ਇੱਕ ਦੂਜੇ ਦਾ ਕਦੇ ਵੀ ਭੱਜ ਕੇ ਜਾਂ ਫੋਨ ਚੱਕਦੇ ਨੇ। ਪਾਸਵਰਡ ਇੱਕ ਦੂਜੇ ਨੂੰ ਪਤਾ ਹੋਣੇ ਬਹੁਤ ਜ਼ਰੂਰੀ ਹੈ, ਇਹ ਵੀ ਇੱਕ ਮੇਨ ਕਾਰਨ ਆ। ਬਾਕੀ ਤੁਸੀਂ ਸਾਰੇ ਆਪਾਂ ਮਿਸਟਰ ਬੀਨ ਨੂੰ ਜ਼ਰੂਰ ਦੇਖਿਆ ਹੋਊਗਾ, ਉਹਨਾਂ ਦੇ ਐਪੀਸੋਡ ਜ਼ਰੂਰ ਦੇਖੇ ਹੋਣਗੇ, ਹਨਾ। ਅਗਲੇ ਬਹੁਤੇ ਬੰਦੇ ਤਾਂ ਇਸ ਤਰ੍ਹਾਂ ਕਹਿੰਦੇ ਨੇ ਕਿ ਆਪਦੇ ਯਾਰ ਲਾਈਫ ਨੂੰ ਆਪਣੇ ਆਪ ਦੇ ਵਿੱਚ ਖੁਸ਼ ਰਹਿਣਾ ਸਿੱਖ ਲਵੋ, ਕਿਉਂਕਿ ਜਿੰਨਾ ਆਪਾਂ ਰਿਸ਼ਤਿਆਂ ਦੇ ਵਿੱਚ ਉਲਝੀ ਜਾਂਦੇ ਰਹਿੰਦੇ ਹਾਂ, ਉਨੀਆਂ ਹੀ ਲੜਾਈਆਂ ਦੇ ਕਾਰਨ ਬਣਦੇ ਰਹਿੰਦੇ ਨੇ। ਕਿ ਮਿਸਟਰ ਬੀਨ ਵਾਂਗੂ ਆਪਣੇ ਆਪ ਦੇ ਵਿੱਚ ਖੁਸ਼ ਰਹਿਣਾ ਸਿੱਖੋ, ਚਾਹੇ ਲੋਕ ਤੁਹਾਨੂੰ ਪਾਗਲ ਹੀ ਕਹਿੰਦੇ ਨੇ, ਹਨਾ। ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਆਪ ਨਾਲ ਗੱਲਾਂ ਕਰੋ, ਆਪਣੇ ਆਪ ਤੇ ਹੱਸ ਲਵੋ। ਅਗਰ ਲੋਕ ਤੁਹਾਨੂੰ ਪਾਗਲ ਕਹਿੰਦੇ ਨੇ ਤਾਂ ਕੋਈ ਗੱਲ ਨਹੀਂ, ਐਟਲੀਸਟ ਤੁਸੀਂ ਦੁਖੀ ਨਹੀਂ ਹੋਵੋਗੇ ਕਦੇ ਵਾਸਤੇ ਵੀ। ਆਪਣੇ ਆਪ ਨੂੰ ਉਸ ਮਿਸਟਰ ਬੀਨ ਦੀ ਤਰ੍ਹਾਂ ਬਣਾ ਲਓ ਕਿ ਕੋਈ ਕੁਝ ਵੀ ਕਹੀ ਜਾਵੇ, ਕੋਈ ਪਰਵਾਹ ਨਾ ਕਰੋ। ਇਹ ਖੁਸ਼ ਰਹਿਣ ਦਾ ਇੱਕ ਮੰਤਰ ਆ ਕਿ ਆਪਣੇ ਆਪ ਨਾਲ ਗੱਲਾਂ ਕਰਨੀਆਂ ਸਿੱਖ ਲਵੋ, ਆਪਣੇ ਆਪ ਨੂੰ ਡਾਂਟਣਾ ਸਿੱਖ ਲਵੋ। ਅਗਰ ਕੋਈ ਗਲਤੀ ਵੀ ਹੁੰਦੀ ਹੈ ਤਾਂ ਆਪਣੇ ਆਪ ਨੂੰ ਡਾਂਟਣਾ ਸਿੱਖ ਲਵੋ। ਤੁਸੀਂ ਮਿਸਟਰ ਬੀਨ ਦੇ ਜਿੰਨੇ ਵੀ ਐਪੀਸੋਡ ਦੇਖੋਗੇ, ਤੁਸੀਂ ਖੁਦ ਆਪਾਂ ਦੇਖਦੇ ਵੀ ਹਾਂ ਕਿ ਉਹ ਆਪਦੀ ਲਾਈਫ ਨੂੰ ਕਿੰਨਾ ਚਿੱਲ ਕਰ ਰਿਹਾ ਹੁੰਦਾ, ਆਪਦੀ ਲਾਈਫ ਦੇ ਵਿੱਚ ਕਿੰਨਾ ਆਨੰਦ ਲੈ ਰਿਹਾ ਹੁੰਦਾ। ਨਾਲ ਇੱਕ ਗੁੱਡਾ ਜਿਹਾ ਰੱਖਦਾ, ਹਨਾ, ਉਹਦੇ ਨਾਲ ਗੱਲਾਂ ਬਾਤਾਂ ਕਰ ਲਈਆਂ, ਉਹਦੇ ਨਾਲ ਖੇਡ ਲਿਆ, ਫਿਰ ਆਪਸ ਦੇ ਆਪ ਹੀ ਖੇਡੀ ਜਾਂਦਾ ਆਪ ਆਪਦੇ ਨਾਲ ਹੀ। ਤਾਂ ਇਹ ਅਗਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਰਿਸ਼ਤਿਆਂ ਤੋਂ ਬਚਣ ਦੇ ਲਈ ਤਾਂ ਆਪਦੇ ਆਪ ਨੂੰ ਹਮੇਸ਼ਾ ਮਿਸਟਰ ਬੀਨ ਬਣਾ ਕੇ ਰੱਖੋ, ਆਪਦੇ ਆਪ ਨਾਲ ਗੱਲਾਂ ਕਰੋ, ਆਪਣੇ ਆਪ ਦੇ ਵਿੱਚ ਆਨੰਦ ਆਨੰਦ ਰਹਿਣਾ ਸਿੱਖੋ ਬਸ। ਕਿਉਂਕਿ ਰੋਜ਼ ਦੇ ਕਾਰਨ ਰੋਜ਼ ਹੀ ਲੜਾਈਆਂ ਹੁੰਦੀਆਂ ਨੇ, ਰੋਜ਼ ਹੀ ਘਰ ਟੁੱਟਦੇ ਨੇ, ਚਾਹੇ ਹਸਬੈਂਡ ਆ ਚਾਹੇ ਵਾਈਫ ਆ। ਅਗਰ ਆਪਾਂ ਇੱਕ ਥਾਂ ਤੇ ਪਿਆਰ ਨੂੰ ਬਰਕਰਾਰ ਨਹੀਂ ਰੱਖ ਸਕਦੇ, ਇੱਕ ਥਾਂ ਤੇ ਆਪਾਂ ਖੁਸ਼ ਨਹੀਂ ਰਹਿ ਸਕਦੇ, ਤਾਂ ਇਸ ਕੀ ਇਸ ਗੱਲ ਦੀ ਗਰੰਟੀ ਆ ਕਿ ਤੁਸੀਂ ਅਗਰ ਕਿਸੇ ਅੱਗੇ ਕਿਸੇ ਨਾਲ ਕੋਈ ਸੰਬੰਧ ਬਣਾਉਂਦੇ ਹੋ, ਰਿਲੇਸ਼ਨ ਬਣਾਉਂਦੇ ਹੋ ਜਾਂ ਦੂਜਾ ਵਿਆਹ ਕਰਵਾਉਂਦੇ ਹੋ, ਕੀ ਗਰੰਟੀ ਹੈ ਇਸ ਗੱਲ ਦੀ ਕਿ ਤੁਸੀਂ ਉੱਥੇ ਵੀ ਖੁਸ਼ ਰਹਿ ਲਓਗੇ? ਕਿਉਂਕਿ ਜਿੱਥੇ ਤੁਸੀਂ ਪਹਿਲਾਂ ਨਹੀਂ ਖੁਸ਼ ਰਹਿ ਸਕੇ ਤਾਂ ਅੱਗੇ ਕਿਸੇ ਨਾਲ ਕਿੱਥੋਂ ਰਹਿ ਲਓਗੇ? ਜਦੋਂ ਤੁਹਾਡੇ ਤੋਂ ਪਹਿਲੇ ਹੀ ਨਹੀਂ ਨਿਭੀ ਤਾਂ ਅੱਗੇ ਚਾਂਸ ਹੈ ਹੀ ਨਹੀਂ ਕਿ ਅੱਗੇ ਨਿਭ ਸਕਦੀ ਆ।
ਹਨਾ। ਅਗਰ ਤੁਹਾਨੂੰ ਲੱਗਦਾ ਕਿ ਹਸਬੈਂਡ ਦੀ ਜ਼ਿਆਦਾ ਗਲਤੀ ਹੁੰਦੀ ਹੈ ਜਾਂ ਵਾਈਫ ਦੀ ਗਲਤੀ ਹੁੰਦੀ ਆ, ਤਾਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ। ਪਰ ਅਗਰ ਖੁਸ਼ ਰਹਿਣਾ, ਆਪਣੇ ਆਪ ਦੇ ਨਾਲ ਮਿਸਟਰ ਬੀਨ ਵਰਗਾ ਵਿਹਾਰ ਬਣਾਉਣਾ ਸਿੱਖ ਲਵੋ, ਜ਼ਿੰਦਗੀ ਦੇ ਵਿੱਚ ਕਦੇ ਦੁੱਖ ਆਊਗਾ ਹੀ ਨਹੀਂ। ਆਪਣੇ ਆਪ ਨਾਲ ਖੁਸ਼ ਰਹਿਣਾ ਸਿੱਖ ਲਵੋ। ਅਗਰ ਵੀਡੀਓ ਅੱਛੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਇਹ ਗੱਲ ਕਿੱਥੇ ਕੁ ਤੱਕ ਸਹੀ ਹੈ, ਜਿਨ੍ਹਾਂ ਨੂੰ ਲੱਗਦਾ ਉਹ ਕਮੈਂਟ ਸੈਕਸ਼ਨ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਸਕਦੇ ਨੇ। ਬਹੁਤ ਬਹੁਤ ਧੰਨਵਾਦ ਜੀ।